ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਬੂਟੀ ਦੀ ਸਾਰੇ ਪਛਾਣ ਕਰੋ। ਕਈ ਲੋਕੀ ਨਾ ਇਹਨੂੰ ਪੁਨਰਨਵਾ ਇੱਟ ਸਿੱਟ ਨੂੰ ਸਮਝਦੇ ਆ। ਇਹ ਇੱਟ ਸਿੱਟ ਨਹੀਂ, ਇਹਨੂੰ ਲਾਲ ਰੰਗ ਦੇ ਫੁੱਲ ਆਉਂਦੇ ਨੇ। ਕਈ ਵਾਰੀ ਤਾਂ ਇਹਦੇ ਫੁੱਲ ਦਿਸਦੇ ਵੀ ਨਹੀਂ। ਤੇ ਇਹਦੀਆਂ ਟਾਹਣੀਆਂ ਥੋੜ੍ਹੀਆਂ ਸਖਤ ਹੁੰਦੀਆਂ ਨੇ। ਇਹਦੀ ਟਾਹਣੀ ਸਖਤ ਹੁੰਦੀ ਹੈ, ਛੇਤੀ ਕਿਤੇ ਟੁੱਟਦੀ ਨਹੀਂ। ਇਹ ਨਾ ਕਈ ਵਾਰੀ ਇਹ ਕੋਠਿਆਂ ਦੇ ਨਾਲ ਵੀ ਲਟਕੀ ਹੁੰਦੀ ਹੈ, ਛੱਤਾਂ ਤੇ ਵੀ ਹੁੰਦੀ ਆ। ਇਹਦਾ ਨਾਂ ਹੈ ਪੁਨਰਨਵਾ। ਬਹੁਤ ਹੀ ਇੱਕ ਕਰਾਮਾਤੀ ਬੂਟੀ ਹੁੰਦੀ ਹੈ ਇਹ ਪੁਨਰਨਵਾ। ਪੁਨਰ ਨਵੇਂ ਸਿਰਿਓਂ, ਨਵਾ, ਨਵਾਂ ਕਰਨ ਵਾਲੀ। ਇਹ ਲਿਵਰ 'ਚ ਜਿੰਨੇ ਮਰਜ਼ੀ ਮਤਲਬ ਦੋਸ਼ ਹੋਣ, ਇਹ ਲਿਵਰ ਨੂੰ ਬਿਲਕੁਲ ਸਹੀ ਕਰ ਦਿੰਦੀ ਆ। ਤੇ ਹੋਰ ਵੀ ਇਹਦੇ 'ਚ ਬੜੇ ਗੁਣ ਨੇ। ਇਹਨੂੰ ਸੁਕਾ ਕੇ ਰੱਖ ਲਓ, ਥੋੜ੍ਹੀ ਜਿਹੀ ਚਾਹ 'ਚ ਪਾ ਲਿਆ ਕਰੋ, ਚਾਹ ਦਾ ਸਵਾਦ ਵੀ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਵਧੀਆ ਚੀਜ਼ ਆ। ਉੱਦਾਂ ਤੇ ਆਹ ਵੀ ਬੜੀ ਵਧੀਆ ਚੀਜ਼, ਇਹਦੇ ਬਾਰੇ ਫੇਰ ਦੱਸਾਂਗੇ, ਜਿਹਨੂੰ ਅਸੀਂ ਪੁੱਠ ਗੰਡਾ ਕਹਿੰਦੇ ਹਾਂ। ਤੇ ਫਿਲਹਾਲ ਪੁਨਰਨਵਾ ਜਿਹੜੀ ਹੈ ਨਾ, ਇਹਦੀ ਸਾਰੇ ਇਸਤੇਮਾਲ ਕਰਿਆ ਕਰੋ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।